ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਸਤਿਕਾਰਯੋਗ ਤਰਨਤਾਰਨ ਸਾਹਿਬ ਨਿਵਾਸੀਓ, ਗੁਰੂ ਕੀ ਨਗਰੀ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਨਗਰੀ ਦੇ ਵਾਸੀਓ, ਆਪ ਦੇ ਅੱਗੇ ਅੱਜ ਇੱਕ ਬਹੁਤ ਵੱਡਾ ਚੈਲੰਜ ਕਰਤਾ ਇੰਦਰਾ ਦੇ ਪੁੱਤ ਰਾਜੇ ਵੜਿੰਗ ਜਾਂ ਤੜਿੰਗ ਨੇ। ਉਹਨੇ ਚੈਲੰਜ ਕਰਿਆ ਜਿਹੜਾ ਇੰਦਰਾ ਨੂੰ ਆਪਦੀ ਮਾਂ ਮੰਨਦਾ ਹੈ, ਜਿਹਨੇ 1984 ਚ ਸਾਡੇ ਦਰਬਾਰ ਸਾਹਿਬ ਤੇ ਟੈਂਕ ਤੋਪਾਂ ਚਾੜ੍ਹ ਕੇ ਅਕਾਲ ਤਖਤ ਸਾਹਿਬ ਤੇ ਅਨੇਕਾਂ ਸਿੰਘ ਸ਼ਹੀਦੀਆਂ ਨੂੰ ਸ਼ਹੀਦ ਕੀਤਾ ਤੀ। ਉਹਦਾ ਪੁੱਤ ਹੈ ਉਹ ਕਹਾਉਂਦਾ। ਉਹਨੇ ਚੈਲੰਜ ਕੀਤਾ ਤਰਨਤਾਰਨ ਵਾਸੀਆਂ ਨੂੰ ਵੀ ਤੁਸੀਂ ਖਾਲਸਾ ਰਾਜ ਦੇ ਹੱਕ ਚੋਂ ਤੇ ਦੂਜਾ ਜਾਂ ਹਿੰਦੁਸਤਾਨ ਦੇ। ਸਿੱਧਾ ਉਹਨੇ ਆਖਿਆ ਤੁਸੀਂ ਹਿੰਦੁਸਤਾਨ ਨਾਲੋਂ ਜਾਂ ਖਾਲਿਸਤਾਨ ਨਾਲੋਂ, ਖਾਲਸਾ ਰਾਜ ਨਾਲੋਂ। ਤੇ ਦੂਜਾ ਉਹਨੇ ਆਖਿਆ ਵੀ ਤੁਸੀਂ ਉਸ ਅੰਦਰ ਬੈਠੇ ਆਗੂ ਨਾਲੋਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ, ਜਾਂ ਤੁਸੀਂ ਬਾਹਰ ਜਿਹੜੇ ਤੁਸੀਂ ਹੋ, ਬਾਹਰ ਨੇ ਆਗੂ, ਜਿਹੜਿਆਂ ਨੇ ਅੱਜ ਆਪਣੇ ਸੋਹਣਾ ਦੇਸ਼ ਪੰਜਾਬ ਨੂੰ ਉਜਾੜਿਆ, 5 ਲੱਖ ਕਰੋੜ ਦਾ ਕਰਜ਼ਾ ਚਾੜ੍ਹਿਆ, ਜਿਹੜੇ ਇਹ ਬਾਹਰ ਵਾਲੇ ਸਾਰੇ ਆ ਗਏ, ਦਿੱਲੀ ਦੇ ਦੱਲੇ, ਦਿੱਲੀ ਦੇ ਯਾਰ, ਵਿੱਚੇ ਬਾਦਲ ਆ ਗਏ, ਵਿੱਚੇ ਕਾਂਗਰਸ ਦੇ ਸਾਰੇ, ਵਿੱਚੇ ਆਮ ਆਦਮੀ ਵਾਲੇ, ਜਿੰਨੇ ਵੀ ਇਹ ਦਿੱਲੀ ਦੇ ਯਾਰ ਨੇ ਸਾਰੇ। ਹੁਣ ਤੁਸੀਂ ਦਿੱਲੀ ਦੇ ਯਾਰਾਂ ਨਾਲੋਂ ਜਾਂ ਤੁਸੀਂ ਇਸ ਪੰਜਾਬ ਦੀ ਧਰਤੀ ਦੇ ਸਪੂਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲੋਂ, ਇਹ ਉਹਨੇ ਚੈਲੰਜ ਕੀਤੇ ਨੇ ਦੋ। ਹੁਣ ਤੁਸੀਂ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਉਣ ਵਾਲੀ 11 ਤਰੀਕ ਨੂੰ ਤਰਨ ਤਾਰਨ ਵਾਸੀਓ, ਹੁਣ ਇਹ ਫੈਸਲਾ ਕਰ ਦਿਓ। ਇੱਕ ਤਰ੍ਹਾਂ ਦਾ ਰੈਫਰੈਂਡਮ ਹੈ ਇਹਨਾਂ ਦੇ ਕਹਿਣ ਅਨੁਸਾਰ। ਤਾਂ ਜੇ ਇਹ ਰੈਫਰੈਂਡਮ ਤਰਨਤਾਰਨ ਵਾਸੀਆਂ ਨੇ ਖਾਲਸਾ ਪੰਥ ਦੇ ਹੱਕ 'ਚ ਕਰਤਾ, ਫਿਰ ਰਾਜੇ ਵੜਿੰਗ ਨੂੰ ਇਹ ਪੰਜਾਬ ਦੀ ਧਰਤੀ ਛੱਡ ਕੇ ਤੇ ਇਹਦੇ ਸਾਥੀਆਂ ਨੂੰ ਹਿੰਦੁਸਤਾਨ 'ਚ ਚਲਾ ਜਾਣਾ ਚਾਹੀਦਾ ਹੈ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਗੁਰੂ ਕਿਰਪਾ ਕਰਿਓ ਪੰਥ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।